ਵਾਹਿਗੁਰੂ ਜੀ ਕਾ ਕਾਲ ਸਹਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਤੀਜਾ ਮਨਮੁਖ ਕਾਇਰ ਕੂਪ ਹੈ ਬੇਨ ਨਾਵੇ ਨਕ ਨਾਹ ਅਨ ਦਿਨ ਧੰਦਾ ਵਿਆਪਿਆ ਸੁਪਣਾ ਭੀ ਸੁਖ ਨਾਹ ਨਾਨਕ ਗੁਰਮੁਖ ਹੋਵੈ ਤਾ ਉਬਰਹਿ ਨਾਹਿ ਤ ਬੱਧੇ ਦੁਖ ਸਹਾਹਿ ਨਾਨਕ ਗੁਰਮੁਖ ਹੋਵਹਿ ਤ ਉੱਬਰਹਿ ਉੱਬਰਹਿ ਕਸਕੇ ਬੁਲਨਾ ਨਾਹਿ ਤ ਬੱਧੇ ਦੁਖ ਸਹਾਹਿ ਨਾਨਕ ਗੁਰਮੁਖ ਹੋਵਹਿ ਤ ਉੱਬਰਹਿ ਨਾਹਿ ਤ ਬੱਧੇ ਦੁਖ ਸਹਾਹਿ ਮਹੱਲਾ ਤੀਜਾ ਗੁਰਮੁਖ ਸਦਾ ਧਾਰ ਸੋਹਣੇ ਗੁਰ ਕਾ ਸਬਦ ਕਮਾਹਿ ਜਿ ਗੁਰ ਕਾ ਸਬਦ ਕਮਾਹਿ ਅੰਤਰ ਸਾਤ ਸਦਾ ਸੁਖ ਦਰ ਸੱਚੇ ਸੋਭਾ ਪਾਹੀ ਨਾਨਕ ਗੁਰਮੁਖ ਹਰਨਾਮ ਪਾਇਆ ਸਹਜੇ ਸੱਚ ਸਮਾਹੀ ਪੌੜੀ ਗੁਰਮੁਖ ਪ੍ਰਹਿਲਾਦ ਜਾਪ ਹਰ ਗਤ ਪਾਈ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ ਗੁਰਮੁਖ ਪ੍ਰਹਿਲਾਦ ਇਥੇ ਵਿਸਰਾਮ ਹੈ ਜਾਪ ਹਰ ਇਥੇ ਠਮਕ ਗਤ ਪਾਈ ਗਤ ਪੁੱਲਾ ਹੀ ਬੋਲਣਾ ਗੁਰਮੁਖ ਪ੍ਰਹਿਲਾਦ ਜਾਪ ਹਰ ਗਾਤ ਪਾਈ ਗੁਰਮੁਖ ਜਨਕ ਹਰਨਾਮ ਲਿਵ ਲਾਈ ਜਨਕ ਪਦ ਤੇ ਵਿਸਰਾਮ ਗੁਰਮੁਖ ਵਸ਼ਿਸ਼ਟ ਹਰ ਉਪਦੇਸ਼ ਸੁਣਾਈ ਇਹਦੀ ਵਸ਼ਿਸ਼ਟ ਤੇ ਹੀ ਵਿਸਥਾਮ ਹੈ ਪਦ ਬਿਨ ਗੁਰ ਹਰਨਾਮ ਨਾ ਕਿਨ ਬਿਨ ਗੁਰ ਹਰਨਾਮ ਨਾ ਕਿਨੈ ਪਾਇਆ ਮੇਰੇ ਭਾਈ ਇਸ ਤਰ੍ਹਾਂ ਲਾਉਣਾ ਹੈ ਬਿਨ ਗੁਰ ਟਟਮਕ ਹਰ ਨਾਮ ਇਥੇ ਵਿਸਰਾਮ ਹੈ ਬੇਨ ਗੁਰ ਹਰ ਨਾਮ ਨਾ ਕਿਨੈ ਪਾਇਆ ਇਥੇ ਟਮਕ ਮੇਰੇ ਭਾਈ ਬੇਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ ਗੁਰਮੁਖ ਹਰ ਭਗਤ ਹਰ ਆਪ ਲਹਾਈ ਜੀ ਗੁਰਮੁਖ ਹਰ ਭਗਤ ਹਰ ਆਪ ਲਹਾਈ ਸ਼ਲੋਕ ਮਹੱਲਾ ਤੀਜਾ ਸਤ ਗੁਰ ਕੀ ਪ੍ਰਤੀਤ ਨਾ ਆਈਆ ਸ਼ਬਦ ਨਾ ਲਾਗੋ ਪਾਓ ਉਸ ਨੂੰ ਸੁਖ ਨਾ ਉਪਜੈ ਉਸ ਨੂੰ ਸੁਖ ਨਾ ਉਪਜੈ ਭਾਵੈ ਸੋ ਗੇੜਾ ਆਵੋ ਜਾਓ ਭਾਵੈ ਤੀਜੇ ਮੁਖ ਸੋ ਗੇੜਾ ਆਵੋ ਜਾਓ ਨਾਨਕ ਗੁਰਮੁਖ ਸਹਿਜ ਮਿਲੇ ਸੱਚੇ ਸੋ ਲੇਵ ਲਾਓ ਮਹੱਲਾ ਤੀਜਾ ਏ ਮਨ ਐਸਾ ਸਤਗੁਰੂ ਖੋਜ ਲਾ ਜਿਤ ਸੇਵਿਆ ਜਨਮ ਮਰਨ ਦੁਖ ਜਾਏ ਸਹਸਾ ਮੂਲ ਨਾ ਹੋਵਈ ਜਨਮ ਮਰਨ ਦੁਖ ਇੱਥੇ ਠੰਮਕ ਲੱਗ ਜੇਗੀ ਜਿਤ ਸੇਵਿਆ ਜਨਮ ਮਰਨ ਦੁਖ ਜਾਏ ਸਹਸਾ ਮੂਲ ਨਾ ਹੋਵਈ ਹਉਮੈ ਸਬਦ ਜਲਾਏ ਹਉਮੈ ਸਬਦ ਜਲਾਏ ਕੂੜੈ ਕੀ ਪਾਲ ਵਿੱਚੋਂ ਨਿਕਲੇ ਸੱਚ ਵਸਾ ਮਨ ਆਏ ਅੰਤਰ ਸਾਤ ਮਨ ਸੁਖ ਹੋਏ ਸੱਚ ਸੰਜਮ ਕਾਰ ਕਮਾਏ ਨਾਨਕ ਪੂਰੇ ਕਰਮ ਸਤ ਗੁਰ ਮਿਲੈ ਹਰ ਜੀਓ ਕਿਰਪਾ ਕਰੇ ਰਜਾਏ ਪੌੜੀ ਜਿਸ ਕੈ ਘਰ دیਵਾਨ ਹਰ ਹੋਵੇ ਤਿਸ ਕੀ ਮੁਠੀ ਵਿੱਚ ਜਗਤ ਸਭ ਆਇਆ ਥਮਕ ਤੇ ਨਾ ਥੋੜਾ ਜਿਹਾ ਇਸ਼ਾਰਾ ਦਿਓ ਕਰ ਜਿਸ ਕਾ ਘਰ ਦੀਵਾਨ ਹਰ ਹੋਵੈ ਇਥੇ ਵਿਸਰਾਮ ਤਿਸ ਕੀ ਮੁਠੀ ਵਿੱਚ ਜਗਤ ਸਭ ਆਇਆ ਤਿਸ ਕੋ ਤਲ ਕੀ ਕਿਸਹਿ ਦੀ ਨਾਹੀ ਹਰ ਦੀਵਾਨ ਸਭ ਆਣ ਪੈਰੀ ਪਾਇਆ ਹਰ ਦੀਵਾਨ ਸਭ ਆਣ ਪੈਰੀ ਪਾਇਆ ਮਾਨਸਾ ਕਿਹੋ ਦੀਵਾਨ ਕੋਈ ਨਾਸ ਭਜ ਨਿਕਲੈ ਹਰ ਦੀਵਾਨ ਕੋਈ ਕਿੱਥੇ ਜਾਇਆ ਹੇ ਵਿਸਰਾਮ ਧਿਆਨ ਨਾਲ ਲਾਉਣਾ ਮਾਨਸਾ ਕਿਆਹੋ ਦੀਵਾਨ ਹੋ ਕਿਆਹੋ ਉਚਾਰਨ ਕਰਨਾ ਐੜਾ ਵਿੱਚ ਹੈ ਮਾਨਸਾ ਕਿਆਹੋ ਦੀਵਾਨ ਹੋ ਇਥੇ ਠਮਕ ਕੋਈ ਨਸ ਭਜ ਨਿਕਲੈ ਨਸ ਵੀ ਥੋੜਾ ਜਿਹਾ ਕਸ ਕੇ ਬੋਲਣਾ ਭਜ ਵੀ ਤੇ ਨਿਕਲੈ ਥੋੜਾ ਜਿਹਾ ਦਰਮਿਆਨਾ ਜਾ ਮਾਨਸਾ ਕਿਆਹੋ ਦੀਵਾਨ ਹੋ ਕੋਈ ਨਸ ਭਜ ਨਿਕਲੈ ਹਰ ਦੀਵਾਨ ਹੋ ਇਥੇ ਧਮਕ ਕੋਈ ਕਿੱਥੇ ਜਾਇਆ ਸੋ ਐਸਾ ਹਰਦੀਵਾਨ ਵਸਿਆ ਭਗਤਾ ਕੈ ਹਿਰਦੈ ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ ਸੋ ਐਸਾ ਹਰਦੀਵਾਨ ਇਥੇ ਧਮਕ ਵਸਿਆ ਭਗਤਾ ਕੈ ਹਿਰਦੈ ਤਿੰਨ ਰਹਿ ਦੇ ਖੁਦ ਦੀ ਆਣ ਸਭ ਭਗਤਾ ਅੱਗੇ ਖਲਵਾਇਆ ਤਿੰਨ ਰਹਿ ਦੇ ਖੁਦ ਦੀ ਆਣ ਸਭ ਭਗਤਾ ਅੱਗੇ ਖਲਵਾਇਆ ਹਰ ਨਾਵੇ ਕੀ ਵਡਿਆਈ ਕਰਮ ਪ੍ਰਾਪਤ ਹੋਵੇ ਗੁਰਮੁਖ ਵਿਰਲੇ ਕਿਨਹਿ ਧਾਇਆ ਸਲੋਕ ਮਹਲਾ 3 ਬਿਨ ਸਤਗੁਰ ਸੇਵੇ ਜਗਤ ਮੁਆ ਬਿਰਸਾ ਜਨਮ ਗਵਾਈ ਦੂਜੈ ਪਾਇ ਆਤ ਦੁਖ ਲੱਗਾ ਮਰ ਜਮੈ ਆਵੇ ਜਾਏ ਵਿਸਤਾ ਅੰਦਰ ਵਾਸ ਹੈ ਫਿਰ ਫਿਰ ਜੂਨੀ ਪਾਇ ਨਾਨਕ ਬਿਨ ਨਾਵੈ ਜਮ ਮਾਰਸੀ ਅੰਤ ਗਿਆ ਪਸ਼ੁਤਾਏ ਮਹੱਲਾ ਤੀਜਾ ਇਸ ਜਗ ਮਹਿ ਪੁਰਖ ਏਕ ਹੈ ਹੋਰ ਸਗਲੀ ਨਾਰ ਸਬਾਈ ਸਭ ਘਟ ਭੋਗ ਵੈ ਅਲਿਪਤ ਰਹਿ ਅਲਖ ਨ ਲਖਣਾ ਜਾਈ ਪੂਰਾ ਗੁਰੂ ਵੇ ਖੱਲਿਆ ਸਬਦੇ ਸੂਜੀ ਪਾਈ ਸਬਦੇ ਤੋ ਦੀ ਪੋਈ ਪੁਰਖੈ ਸੇਵਹਿ ਸੇ ਪੁਰਖ ਹੋਵਹਿ ਜਿਨੀ ਹਮੇਂ ਸ਼ਬਦ ਜਲਾਈ ਤਿਸ ਕਾ ਅਸਦੀਕ ਕੋ ਨਹੀਂ ਨਾ ਕੋ ਕੰਟਕ ਵੈਰਾਈ ਤਿਸ ਕਾ ਸਰੀਕ ਇਥਿ ਟਮਕ ਕੋ ਨਹੀਂ ਇਥਿ ਵਿਸਰਾਮ ਨਾ ਕੋ ਕੰਟਕ ਵੈਰਾਈ ਨਿਚਲ ਰਾਜ ਹੈ ਸਦਾ ਤਿਸ ਕੇਰਾ ਮਾ ਆਵੈ ਨਾ ਜਾਈ ਅਨ ਦਿਨ ਸੇਵਕ ਸੇਵਾ ਕਰੇ ਹਰ ਸੱਚੀ ਕੀ ਗੁਣ ਗਾਈ ਨਾਨਕ ਵੇਖ ਵਿਗਸਿਆ ਹਰ ਸੱਚੀ ਕੀ ਵਡਿਆਈ ਵਿਗਸਿਆ ਪਦ ਪੂਰ ਲਈ ਉਚਾਰਨ ਕਰਨਾ ਪਉੜੀ ਜੇਨ ਕਾ ਹਰ ਨਾਮ ਵਸਿਆ ਸਦ ਹਿਰਦੈ ਹਰ ਨਾਮੁ ਤਿਨ ਕਉ ਰਖਣਹਾਰਾ ਹਰ ਨਾਮ ਪਿਤਾ ਹਰ ਨਾਮ ਮੂ ਮਾਤਾ ਹਰ ਨਾਮ ਸਖਾਈ ਮਿੱਤਰ ਹਮਾਰਾ ਹਰ ਨਾਵੇ ਨਾਲ ਗੱਲਾ ਹਰ ਨਾਵੇ ਨਾਲ ਮਸਲਤ ਹਰ ਨਾਮ ਹਮਾਰੀ ਕਰਦਾ ਨਿਤ ਸਾਰਾ ਹਰ ਨਾਮ ਹਮਾਰੀ ਸੰਗਤ ਆਤ ਪਿਆਰੀ ਹਰ ਨਾਮ ਕੁਲ ਹਰ ਨਾਮ ਪਰਵਾਰਾ ਜਨ ਨਾਨਕ ਕਾਉ ਹਰ ਨਾਮ ਹਰ ਗੁਰ ਦੀਆ ਇਹ ਇਸ ਨਾਮ ਇਥੇ ਲਾਉਣਾ ਜਨ ਨਾਨਕ ਕਾਉ ਇਥੇ ਠਮਕ ਹਰ ਨਾਮ ਇਥੇ ਥੋੜਾ ਜਿਹਾ ਠਹਿਰਾ ਦੇ ਕੇ ਹਰ ਗੁਰ ਦੀਆ ਇਥੇ ਇਸ ਨਾਮ ਹਰ ਹਾਲਤ ਪਲਤ ਸਦਾ ਕਰੇ ਨਿਸਤਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ